ਜੀ ਰੇਟ ਬਹੁਤ ਘੱਟ ਆ ਜੀ। ਲਾਸਟ ਟਾਈਮ ਜਿਹੜਾ 15 ਪ੍ਰੋ ਸੀ 1,35,000 ਤੋਂ ਸਟਾਰਟ ਸੀ ਤੇ ਇਸ ਵਾਰ ਜਿਹੜਾ 16 ਪ੍ਰੋ 1,20,000 ਤੋਂ ਸਟਾਰਟ ਹੈ, 15,000 ਰੁਪਏ ਲਾਸਟ ਨਾਲੋਂ ਘੱਟ ਹੈ। ਤੇ ਸੇਮ ਜਿਹੜਾ 16 ਪ੍ਰੋ ਮੈਕਸ ਹੈ 1,45,000 ਦਾ ਤੇ ਪਿਛਲੀ ਵਾਰੀ 1,60,000 ਤੋਂ ਸਟਾਰਟਿੰਗ ਸੀ ਜੀ।
ਤੇ ਐਤਕੀ ਫੋਨ ਤੁਸੀਂ ਕਿੰਨੇ ਦਾ ਦੇ ਰਹੇ ਦਰਸ਼ਕਾਂ ਨੂੰ?
ਫੋਨ ਜੀ 110 ਰੁਪਏ ਦੇ ਹਿਸਾਬ ਨਾਲ ਆਪਾਂ ਦੇ ਦਾਂਗੇ ਜੀ।
ਕਾਈ ਬਾਤ ਹੈ, ਕਿਤੇ ਮਜ਼ਾਕ ਤਾਂ ਨਹੀਂ ਕਰ ਰਹੇ?
ਨਹੀਂ ਨਹੀਂ, ਮਜ਼ਾਕ ਨਹੀਂ ਜੀ, 110 ਰੁਪਏ ਦੀ ਐਵਰੇਜ ਬਣਦੀ ਹੈ ਜੀ ਡੇ ਦੇ ਹਿਸਾਬ ਨਾਲ। ਜੇਕਰ ਤੁਸੀਂ EMI ਵੀ ਕਰਾਉਣੀ ਹੈ ਤਾਂ ਤੁਸੀਂ ਆਸਾਨ ਜਿਹੀਆਂ ਕਿਸ਼ਤਾਂ ਤੇ ਫੋਨ ਲੈ ਸਕਦੇ ਹੋ ਜੀ।
ਪਰ ਡੇ ਤੇ ਕਹਿਣ ਦਾ ਮਤਲਬ 110 ਰੁਪਏ ਦੋਗੇ
ਐਵਰੇਜ 110 ਰੁਪਏ ਦੇ ਹਿਸਾਬ ਨਾਲ ਤੁਸੀਂ ਫੋਨ ਪਰਚੇਜ਼ ਕਰ ਸਕਦੇ ਹੋ। 16 ਲੈਣਾ, 16 ਪਲੱਸ ਲੈਣਾ, ਮਿਲ ਜੂਗਾ ਜੀ। ਇੱਕੋ ਹੀ ਫੋਨ ਆ ਦੁਨੀਆ ਦਾ ਜਿਹੜਾ ਸਾਲ 'ਚ ਇੱਕ ਵਾਰੀ ਲਾਂਚ ਹੁੰਦਾ ਤੇ ਪੂਰਾ ਸਾਲ ਚੱਲਦਾ ਜੀ। 16 ਪ੍ਰੋ ਤੇ 16 ਪ੍ਰੋ ਮੈਕਸ ਦੀ ਬਹੁਤ ਡਿਮਾਂਡ ਆ। ਉਸ ਤੋਂ ਬਾਅਦ 15 ਜੇ ਸੌਰੀ 16 ਸੀਰੀਜ਼ ਦੇ ਵਿੱਚ ਨਵੇਂ ਕਲਰ ਆਏ ਆ, ਟੀਲ ਕਲਰ ਆਇਆ, ਬਲੂ ਆਇਆ, ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈਵੀ ਚੱਲਦੀ ਪਈ ਹੈ ਜੀ। 4500 ਰੁਪਏ ਤੋਂ ਫੋਨ ਸ਼ੁਰੂ ਹੈਗਾ ਜੀ, 64 GB phone 6 4500 ਰੁਪਏ ਦਾ। ਇਸ ਤੋਂ ਇਲਾਵਾ ਆਪਣੇ ਕੋਲ iPhone 8 ਮਿਲ ਜਾਣਗੇ ਬਿਲਕੁਲ ਫਰੈਸ਼ ਪੀਸ।
ਇਹਦੀ ਗਰੰਟੀ ਵਾਰੰਟੀ ਵੀ ਨਾਲ?
ਗਰੰਟੀ ਸ਼ਾਪ ਵਾਰੰਟੀ ਦਿੰਦੇ ਆ ਜੀ। ਕੋਈ ਵੀ ਸਾਡੇ ਕੋਲ ਸੈਕਿੰਡ ਹੈਂਡ ਫੋਨ ਲੈ ਕੇ ਜਾਓਗੇ, ਇਹ ਨਹੀਂ ਹੈ ਕਿ ਤੁਸੀਂ ਘਰ ਗਏ 2-4 ਦਿਨ ਨੂੰ ਕੋਈ ਪ੍ਰੋਬਲਮ ਆ ਗਈ ਤਾਂ ਆਪਾਂ ਕਹਾਂਗੇ ਬਾਕੀ ਦੁਕਾਨਦਾਰਾਂ ਵਾਂਗੂ ਵੀ ਤੁਸੀਂ ਸੈੱਟ ਲਿਆਊਗਾ, ਤੋੜ ਲਿਆਊਗਾ। ਨਹੀਂ, ਫੋਨ ਬਸ ਟੁੱਟਾ ਨਹੀਂ ਹੋਣਾ ਚਾਹੀਦਾ, ਬਾਕੀ ਕੋਈ ਚੱਕਰ ਨਹੀਂ। ਚਾਹੇ ਹਫਤੇ ਬਾਅਦ ਵੀ ਸਾਡੇ ਕੋਲ ਆ ਕੇ ਫੋਨ ਰਿਪਲੇਸ ਕਰਾ ਲਓ, ਕੋਈ ਚੱਕਰ ਨਹੀਂ। ਤੁਸੀਂ ਮੋਟਰੋਲਾ ਲੈਣਾ, ਮੋਟਰੋਲਾ ਦੇ ਫੋਨ ਮਿਲ ਜਾਣਗੇ। Vivo, Oppo, Redmi, Realme, ਜਿੰਨੇ ਵੀ ਬ੍ਰਾਂਡ ਜਿਹੜੇ ਟ੍ਰੈਂਡਿੰਗ ਚੱਲਦੇ ਸਾਰੇ ਆਪਣੇ ਕੋਲ ਅਵੇਲੇਬਲ।
ਸੁਣਿਆ ਇਹ ਹੈ ਕਿ ਜਿਹੜਾ ਆਨਲਾਈਨ ਤੋਂ ਸਸਤਾ ਦਿੰਦੇ ਲੁਬਾਣਾ ਜੀ।
ਬਿਲਕੁਲ ਜੀ, ਆਨਲਾਈਨ ਤੋਂ ਸਸਤਾ ਹੁੰਦਾ, ਪਲੱਸ ਉਹਦੇ ਵਿੱਚ ਵੀ ਇੱਕ ਝੋਲ ਹੁੰਦਾ। ਜੇ ਕਈ ਦੁਕਾਨਦਾਰ ਆਨਲਾਈਨ ਤੋਂ ਸਸਤਾ ਦਿੰਦੇ ਆ, ਬਟ ਉਹ ਫੋਨ ਪੁਰਾਣੇ ਐਕਟੀਵੇਟਡ ਹੁੰਦੇ ਆ। ਆਪਾਂ ਜਿਹੜਾ ਵੀ ਫੋਨ ਦਵਾਂਗੇ ਉਹ ਸੇਮ ਡੇ ਦੀ ਐਕਟੀਵੇਸ਼ਨ ਬੋਲੂਗੀ, ਕਸਟਮਰ ਚਾਹੇ ਸਰਵਿਸ ਸੈਂਟਰ ਜਾ ਕੇ ਚੈੱਕ ਕਰਾ ਲਵੇ। ਗਿਫਟ ਜੀ ਵੈਸੇ ਆਪਾਂ ਨਾ ਜ਼ਿਆਦਾ ਗਿਫਟ ਖੇਡਦੇ ਨਹੀਂ, ਕਿਉਂਕਿ ਆਪਾਂ ਰੇਟ ਹੀ ਬਹੁਤ ਵਧੀਆ ਦਿੰਦੇ ਆ ਤੇ ਪ੍ਰੋਡਕਟ ਜਿਹੜੇ ਦਿੰਦੇ ਆ ਪ੍ਰੋਪਰ ਜੈਨੂਇਨ ਕੰਪਨੀ ਥਰੂ ਜਿਹੜਾ ਸਟਾਕ ਆਉਂਦਾ ਉਹ ਦਿੰਦੇ ਆ। ਫਿਰ ਵੀ ਆਪਾਂ ਕੋਈ ਨੈਕ ਬੈਂਡ ਵਗੈਰਾ ਕਿਸੇ ਨਾਲ ਜਾਂ ਕਿਸੇ ਨਾਲ ਕੋਈ ਛੋਟਾ ਫੋਨ ਜਾਂ ਏਅਰਪੋਰਟ ਵਗੈਰਾ ਦੇ ਦਿੰਦੇ ਆ। ਹਾਂਜੀ, ਨਵੀਂ 16 ਸੀਰੀਜ਼ ਲਾਂਚ ਹੋਈ ਹੈ ਜੀ, ਜਿਹਦੇ ਵਿੱਚ ਕਿ 4 ਮਾਡਲ ਆਇਆ, ਪਲੱਸ 5000 ਦਾ ਕੈਸ਼ਬੈਕ ਆਇਆ ਤੇ ਇੱਕ ਹੋਰ ਬਹੁਤ ਵਧੀਆ ਚੀਜ਼ ਏਅਰਪੋਰਟ 4 ਆਇਆ, ਜਿਹਦਾ ਰੇਟ ਬਹੁਤ ਘੱਟ ਹੈ ਜੀ, 12,900 ਦੇ ਏਅਰਪੋਰਟ 4 ਵਿਦ ਬਿੱਲ।
ਕਹਿਣ ਦਾ ਮਤਲਬ ਪਿੱਛੇ ਰੇਟ ਕਾਫੀ ਘੱਟ ਹੈਗਾ।
ਜੀ ਰੇਟ ਬਹੁਤ ਘੱਟ ਹੈ ਜੀ। ਲਾਸਟ ਟਾਈਮ ਜਿਹੜਾ 15 ਪ੍ਰੋ ਸੀ 1,35,000 ਤੋਂ ਸਟਾਰਟ ਸੀ ਤੇ ਇਸ ਵਾਰ ਜਿਹੜਾ 16 ਪ੍ਰੋ 1,20,000 ਤੋਂ ਸਟਾਰਟ ਹੈ, 15,000 ਰੁਪਏ ਲਾਸਟ ਨਾਲੋਂ ਘੱਟ ਹੈ। ਤੇ ਸੇਮ ਜਿਹੜਾ 16 ਪ੍ਰੋ ਮੈਕਸ ਹੈ 1,45,000 ਦਾ ਤੇ ਪਿਛਲੀ ਵਾਰੀ 1,60,000 ਤੋਂ ਸਟਾਰਟਿੰਗ ਸੀ ਜੀ।
ਤੇ ਐਤਕੀ ਫੋਨ ਤੁਸੀਂ ਕਿੰਨੇ ਦਾ ਦੇ ਰਹੇ ਦਰਸ਼ਕਾਂ ਨੂੰ?
ਫੋਨ ਜੀ 110 ਰੁਪਏ ਦੇ ਹਿਸਾਬ ਨਾਲ ਆਪਾਂ ਦੇ ਦਾਂਗੇ ਜੀ।
ਕਾਈ ਬਾਤ ਹੈ, ਕਿਤੇ ਮਜ਼ਾਕ ਤਾਂ ਨਹੀਂ ਕਰ ਰਹੇ?
ਨਹੀਂ ਨਹੀਂ, ਮਜ਼ਾਕ ਨਹੀਂ ਜੀ, 110 ਰੁਪਏ ਦੀ ਐਵਰੇਜ ਬਣਦੀ ਹੈ ਜੀ ਡੇ ਦੇ ਹਿਸਾਬ ਨਾਲ। ਜੇਕਰ ਤੁਸੀਂ EMI ਵੀ ਕਰਾਉਣੀ ਹੈ ਤਾਂ ਤੁਸੀਂ ਆਸਾਨ ਜਿਹੀਆਂ ਕਿਸ਼ਤਾਂ ਤੇ ਫੋਨ ਲੈ ਸਕਦੇ ਹੋ ਜੀ।
ਪਰ ਡੇ ਤੇ ਕਹਿਣ ਦਾ ਮਤਲਬ 110 ਰੁਪਏ ਦੋਗੇ
ਐਵਰੇਜ 110 ਰੁਪਏ ਦੇ ਹਿਸਾਬ ਨਾਲ ਤੁਸੀਂ ਫੋਨ ਪਰਚੇਜ਼ ਕਰ ਸਕਦੇ ਹੋ। 16 ਲੈਣਾ, 16 ਪਲੱਸ ਲੈਣਾ, ਮਿਲ ਜੂਗਾ ਜੀ।
ਜੀ। ਤੇ ਮਾੜੇ ਦਰਸ਼ਕਾਂ ਨੂੰ ਦਿਖਾ ਦਿਓ ਕਿਹੜਾ ਫੋਨ ਅੱਜ ਲਾਂਚ ਹੋਇਆ
ਲਾਂਚ ਹੋਇਆ ਜੀ 16 ਪ੍ਰੋ ਹੋਇਆ ਜੀ, 16 ਪ੍ਰੋ ਮੈਕਸ ਹੋਇਆ, ਜਿਹੜਾ ਕਿ ਮੋਸਟ ਡਿਮਾਂਡਿੰਗ ਫੋਨ ਆ। ਤੁਸੀਂ ਆਏ ਲੇਟ ਹੋ, ਸ਼ਾਮ ਨੂੰ ਆਏ ਹੋ, ਹੁਣ ਬਹੁਤਾ ਸਟਾਕ ਵਿਕ ਗਿਆ ਤੇ ਲਿਮਟਿਡ ਸਟਾਕ ਰਹਿ ਗਿਆ ਆਪਣੇ ਕੋਲ। ਸਟਾਕ ਵਾਧੂ ਆਇਆ ਸੀ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਸਟਾਕ ਆਪਣੇ ਕੋਲ ਹੀ ਆਇਆ ਸੀ ਜੀ।
ਠੀਕ ਹੈ ਜੀ। ਇਹ ਨਾ ਹੋਵੇ ਕਿ ਕੱਲ ਨੂੰ ਦਰਸ਼ਕ ਵੀਡੀਓ ਦੇਖਣ ਤੇ ਮੁੜ ਕੇ ਕਹਿਣ ਤੁਸੀਂ ਫੋਨ ਤੁਹਾਡੇ ਕੋਲ ਹੈ ਨਹੀਂ ਗਾ।
ਨਹੀਂ ਨਹੀਂ, ਇੱਦਾਂ ਤਾਂ ਨਹੀਂ ਕਹਿੰਦੇ, ਬਟ ਇਹ ਕਿ ਸਟਾਕ ਲਿਮਟਿਡ ਹੁੰਦਾ। ਤੁਸੀਂ ਸਾਡੀ ਸਵੇਰ ਦੀ ਵੀਡੀਓ ਦੇਖ ਲਓ ਤੇ ਹੁਣ ਦੇਖ ਲਓ ਸਟਾਕ, ਕਿਉਂਕਿ ਸਟਾਰਟਿੰਗ ਤੇ ਕੰਪਨੀ ਦੀ ਪਾਲਿਸੀ ਹੈ ਕਿ ਸਟਾਕ ਘੱਟ ਹੀ ਆਉਂਦਾ ਹੈ ਜੀ, ਲਿਮਟਿਡ ਸਟਾਕ ਹੈ ਜੀ।
ਕਹਿਣ ਦਾ ਮਤਲਬ ਕਿ ਇਹਦੇ ਫੀਚਰਸ ਕਾਫੀ ਵਧੀਆ।
ਫੀਚਰ ਹਰੇਕ ਸਾਲ ਅਪਗ੍ਰੇਡ ਹੁੰਦੀ ਹੈ ਜੀ। ਇੱਕੋ ਹੀ ਫੋਨ ਆ ਦੁਨੀਆ ਦਾ ਜਿਹੜਾ ਸਾਲ 'ਚ ਇੱਕ ਵਾਰੀ ਲਾਂਚ ਹੁੰਦਾ ਤੇ ਪੂਰਾ ਸਾਲ ਚੱਲਦਾ ਜੀ। ਕਲਰ ਜੀ ਜਿਹੜੇ ਨਵੇਂ ਆਏ ਜੀ, ਇੱਕ ਜਿਹੜਾ ਜ਼ਿਆਦਾ ਚੱਲਦਾ ਪਿਆ ਡੈਜ਼ਰਟ ਟਾਈਟੇਨੀਅਮ ਕਲਰ ਆਇਆ ਆਪਣੇ ਕੋਲ, ਪ੍ਰੋ ਤੇ ਮੈਕਸ ਉਹਦੇ ਵਿੱਚ ਆਈ ਸੀ, ਸੋਲਡ ਆਊਟ ਹੋ ਗਈ ਕਿਉਂਕਿ ਤੁਸੀਂ ਆਏ ਬੜੀ ਲੇਟ ਹੋ, ਕਿਉਂਕਿ ਉਹਦੀ ਬਹੁਤ ਜ਼ਿਆਦਾ ਡਿਮਾਂਡ ਚੱਲ ਰਹੀ ਹੈ ਮਾਰਕੀਟ ਦੇ ਵਿੱਚ। 16 ਪ੍ਰੋ ਤੇ 16 ਪ੍ਰੋ ਮੈਕਸ ਦੀ ਬਹੁਤ ਡਿਮਾਂਡ ਆ। ਉਸ ਤੋਂ ਬਾਅਦ 15 ਜੇ ਸੌਰੀ 16 ਸੀਰੀਜ਼ ਦੇ ਵਿੱਚ ਨਵੇਂ ਕਲਰ ਆਏ ਆ, ਟੀਲ ਕਲਰ ਆਇਆ, ਬਲੂ ਆਇਆ, ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈਵੀ ਚੱਲਦੀ ਪਈ ਹੈ ਜੀ।
ਆਈਫੋਨ ਤੋਂ ਇਲਾਵਾ ਹੋਰ ਕਿਹੜੇ ਫੋਨ ਆ ਵੀਰ ਜੀ ਆਪਣੇ ਕੋਲ?
ਆਈਫੋਨ ਤੋਂ ਇਲਾਵਾ ਜੀ ਐਂਡਰੋਇਡ ਦੇ ਵਿੱਚ ਆਪਣੇ ਕੋਲ ਸਾਰੇ ਬ੍ਰਾਂਡ ਹੁੰਦੇ ਆ ਤੇ ਸਾਰੇ ਜਿਹੜੇ ਆ ਕੰਪਨੀ ਥਰੂ ਹੀ ਆਉਂਦੇ ਆ ਆਪਾਂ ਨੂੰ। ਆਪਾਂ ਕੋਈ ਆਨਲਾਈਨ ਵਾਲਾ ਸਟਾਕ ਨਹੀਂ ਵੇਚਦੇ, ਕੋਈ ਪੁਰਾਣਾ ਸਟਾਕ ਨਹੀਂ ਵੇਚਦੇ। ਤੁਸੀਂ ਮੋਟੋਰੋਲਾ ਲੈਣਾ, ਮੋਟੋਰੋਲਾ ਦੇ ਫੋਨ ਮਿਲ ਜਾਣਗੇ, Vivo, Oppo, Redmi, Realme, ਜਿੰਨੇ ਵੀ ਬ੍ਰਾਂਡ ਜਿਹੜੇ ਟ੍ਰੈਂਡਿੰਗ ਚੱਲਦੇ ਸਾਰੇ ਆਪਣੇ ਕੋਲ ਅਵੇਲੇਬਲ।
ਸੁਣਿਆ ਇਹ ਹੈ ਕਿ ਜਿਹੜਾ ਆਨਲਾਈਨ ਤੋਂ ਸਸਤਾ ਦਿੰਦੇ ਲੁਬਾਣਾ ਜੀ।
ਬਿਲਕੁਲ ਜੀ, ਆਨਲਾਈਨ ਤੋਂ ਸਸਤਾ ਹੁੰਦਾ, ਪਲੱਸ ਉਹਦੇ ਵਿੱਚ ਵੀ ਇੱਕ ਝੋਲ ਹੁੰਦਾ। ਜੇ ਕਈ ਦੁਕਾਨਦਾਰ ਆਨਲਾਈਨ ਤੋਂ ਸਸਤਾ ਦਿੰਦੇ ਆ, ਬਟ ਉਹ ਫੋਨ ਪੁਰਾਣੇ ਐਕਟੀਵੇਟਡ ਹੁੰਦੇ ਆ। ਆਪਾਂ ਜਿਹੜਾ ਵੀ ਫੋਨ ਦਵਾਂਗੇ, ਉਹ ਸੇਮ ਡੇ ਦੀ ਐਕਟੀਵੇਸ਼ਨ ਬੋਲੂਗੀ। ਕਸਟਮਰ ਚਾਹੇ ਸਰਵਿਸ ਸੈਂਟਰ ਜਾ ਕੇ ਚੈੱਕ ਕਰਾ ਲਵੇ, ਜਿੱਦਣ ਸਾਡੇ ਕੋਲ ਫੋਨ ਲੈ ਕੇ ਜਾਊਗਾ ਉਦੋਂ ਦੀ ਐਕਟੀਵੇਸ਼ਨ ਬੋਲੂਗੀ, ਨਾ ਕਿ ਪੁਰਾਣੇ ਰੀਪੈਕ ਫੋਨ ਹੋਊਗੇ ਜੀ।
ਤੇ ਅਗਰ ਦਰਸ਼ਕ ਸਾਡੇ ਜਿਨ੍ਹਾਂ ਕੋਲ ਕਾਰਡ ਨਾ ਬਣਿਆ ਹੋਵੇ, ਤੁਹਾਡਾ ਕਾਰਡ ਫਾੜਨਾ ਜਿਹੜਾ ਕਿਹੜਾ ਕਿਹੜਾ?
ਜੀ ਆਪਾਂ ਫਾਈਨੈਂਸ, ਐਂਡਰੋਇਡ ਦਾ ਫਾਈਨੈਂਸ ਆਲ ਓਵਰ ਦੀ ਇੰਡੀਆ ਕਰ ਦਿੰਦੇ ਆ। ਕੋਈ ਇੰਡੀਆ ਚੋਂ ਕਿਤੋਂ ਵੀ ਆਵੇ, ਆਪਾਂ ਉਹਨਾਂ ਦਾ ਫਾਈਨੈਂਸ ਕਰਕੇ ਦੇਵਾਂਗੇ। ਜਿਹੜਾ ਮਰਜ਼ੀ ਫੋਨ ਲੈ ਲਓ, ਖਾਸ ਕਰ ਸੈਮਸੰਗ ਵੀ ਲਾਉਂਗੇ ਆਲ ਇੰਡੀਆ ਫਾਈਨੈਂਸ ਹੈਗਾ, ਰੈਡਮੀ ਲਾਉਂਗੇ ਆਲ ਇੰਡੀਆ ਫਾਈਨੈਂਸ ਹੈਗਾ, ਹੋਰ ਬਹੁਤੇ ਬ੍ਰਾਂਡ ਆ। ਪੰਜਾਬ 'ਚ ਤਾਂ ਆਪਾਂ ਹਰੇਕ ਫੋਨ ਦਾ ਫਾਈਨੈਂਸ ਕਰਦੇ ਹਾਂ ਜੀ।
ਬਜਾਜ ਫਾਈਨੈਂਸ ਤੋਂ ਇਲਾਵਾ ਕਿਹੜੇ ਕਿਹੜੇ?
ਬਜਾਜ ਫਾਈਨੈਂਸ ਹੈਗਾ ਜੀ ਆਪਣੇ ਕੋਲ, HDFC finance ਹੈਗਾ, ਹੋਰ ਇੱਕ ਦੋ ਫਾਈਨੈਂਸ ਆ ਰਿਹਾ, ਹੋਮ ਕ੍ਰੈਡਿਟ ਹੈਗਾ ਜੀ, TVS finance ਹੈਗਾ। ਫਾਈਨੈਂਸ ਆਪਣੇ ਕੋਲ ਕਾਫੀ ਸਾਰੇ ਆਪਸ਼ਨਸ ਹੈਗੇ ਆ ਜੀ।
ਕਹਿੰਦੇ ਜਿਹੜਾ ਕਾਰਡ ਨਾ ਬਣਿਆ, ਤੁਸੀਂ ਕਾਰਡ ਬਣਾ ਕੇ ਦੇ ਸਕਦੇ।
ਜੀ ਕਾਰਡ ਬਣਾ ਦਾਂਗੇ, ਬਸ ਇਹ ਹੈ ਕਿ ਸਿਬਲ ਦਾ ਕਈ ਵਾਰ ਇਸ਼ੂ ਹੁੰਦਾ ਕਿ ਜੇ ਕਿਸੇ ਦਾ ਜ਼ਿਆਦਾ ਹੀ ਲੋ ਸਿਬਲ ਆ ਤੇ ਉਹਦੇ ਵਿੱਚ ਕਿਤੇ ਰਿਜੈਕਸ਼ਨ ਆ ਜਾਂਦੀ ਹੈ, ਬਟ ਕਿਸੇ ਨਾ ਕਿਸੇ ਜਿਹੜਾ ਸਿਸਟਮ ਦੇ ਵਿੱਚ ਅਪਰੂਵਲ ਆ ਜਾਂਦੀ ਹੈ। 90% ਹੈ ਕਿ ਅਪਰੂਵਲ ਆ ਹੀ ਜਾਂਦੀ ਹੈ ਜੀ।
ਜਿੱਦਾਂ ਤੁਸੀਂ ਐਪਲ ਦਾ 110 ਰੁਪਏ ਦੇ ਰਹੇ ਤੇ ਆਹ ਇਹਨਾਂ ਦਾ ਕੀ ਰੇਟ ਰੱਖਿਆ?
ਐਂਡਰੋਇਡ ਜਿੱਦਾਂ ਇਹਨਾਂ ਦੀ ਤਾਂ ਜੀ ਬਹੁਤ ਨਾਰਮਲ ਜੀ ਰੇਂਜ ਹੈ, ਜਿੱਦਾਂ ਕਿਸੇ ਦੀ ਐਵਰੇਜ 500 ਦੀ 50 ਰੁਪਏ ਕਿਸ਼ਤ ਲਾ ਲਓ ਡੇਲੀ ਦੀ ਐਵਰੇਜ, ਕਿਉਂਕਿ ਐਂਡਰੋਇਡ ਸਸਤੇ ਮਾਡਲ ਨੇ ਤਾਂ ਕਰਕੇ ਇਹਨਾਂ ਦੀ EMI ਵੀ ਸਸਤੀ ਬਣਦੀ ਹੈ ਜੀ।
ਕਿਆ ਬਾਤ ਹੈ, ਇਹਦੇ ਨਾਲ ਕੋਈ ਗਿਫਟ ਵੀ ਦੇ ਰਹੇ ਦਰਸ਼ਕਾਂ ਨੂੰ ਸਾਡੇ?
ਗਿਫਟ ਜੀ ਵੈਸੇ ਆਪਾਂ ਨਾ ਜ਼ਿਆਦਾ ਗਿਫਟ ਗਿਫਟ ਖੇਡਦੇ ਨਹੀਂ, ਕਿਉਂਕਿ ਆਪਾਂ ਰੇਟ ਹੀ ਬਹੁਤ ਵਧੀਆ ਦਿੰਦੇ ਆ ਤੇ ਪ੍ਰੋਡਕਟ ਜਿਹੜੇ ਦਿੰਦੇ ਆ ਪ੍ਰੋਪਰ ਜੈਨੂਇਨ ਕੰਪਨੀ ਥਰੂ ਜਿਹੜਾ ਸਟਾਕ ਆਉਂਦਾ ਉਹ ਦਿੰਦੇ ਆ। ਫਿਰ ਵੀ ਆਪਾਂ ਕੋਈ ਨੈਕ ਬੈਂਡ ਵਗੈਰਾ ਕਿਸੇ ਨਾਲ ਜਾਂ ਕਿਸੇ ਨਾਲ ਕੋਈ ਛੋਟਾ ਫੋਨ ਜਾਂ ਏਅਰਪੋਡ ਵਗੈਰਾ ਦੇ ਦਿੰਦੇ ਆ
ਕਹਿਣ ਦਾ ਮਤਲਬ ਜਿਹੜਾ ਵੀ ਆਏਗਾ ਗਿਫਟ ਲੈ ਕੇ ਜ਼ਰੂਰ ਜਾਏਗਾ।
ਜੀ। ਪਲੱਸ ਇਹ ਚੀਜ਼ ਦੀ ਗਰੰਟੀ ਹੋਊਗੀ ਕਿ ਪ੍ਰੋਡਕਟ ਪੂਰੇ ਜੈਨੂਇਨ ਹੋਣਗੇ, ਕੋਈ ਪੁਰਾਣੇ ਐਕਟੀਵੇਟਡ ਨਹੀਂ ਹੋਣਗੇ, ਕੰਪਨੀ ਦਾ ਜੈਨੂਇਨ ਸਟਾਕ ਹੋਊਗਾ ਜੀ।
ਤੇ ਪੁਰਾਣੇ ਦੇ ਚੇਤਾ ਆਇਆ ਕਿ ਜਦੋਂ ਅਸੀਂ ਪਿਛਲੇ ਵੀਡੀਓ ਕੀਤੀ ਸੀ ਤੇ ਪੁਰਾਣੇ ਫੋਨ ਵੀ ਤੁਸੀਂ ਕਾਫੀ ਦਿਖਾਏ ਸੀ ਤੇ ਐਤਕੀ ਵੀ ਫੋਨ ਹੈਗੇ ਆ।
ਜੀ, ਪੁਰਾਣੇ ਫੋਨ ਵੀ ਆਪਣੇ ਕੋਲ ਫਿਲਹਾਲ ਅੱਜ ਅਸੀਂ ਪੁਰਾਣਾ ਸਟਾਕ ਲਾਇਆ ਨਹੀਂ, ਕਿਉਂਕਿ ਮੇਨ ਫੋਕਸ ਸਾਡਾ 16 ਸੀਰੀਜ਼ ਦੇ ਉੱਤੇ ਸੀ।
ਜੀ ਜੀ,
ਫਿਰ ਵੀ ਤੁਹਾਨੂੰ ਮੈਂ ਦੱਸ ਸਕਦਾ ਜੀ, ਪੁਰਾਣੇ ਫੋਨਾਂ ਦੇ ਵਿੱਚ ਆਪਣੇ ਕੋਲ 4500 ਰੁਪਏ ਤੋਂ ਫੋਨ ਸ਼ੁਰੂ ਹੈਗਾ ਜੀ, 64 GB phone 6 4500 ਰੁਪਏ ਦਾ। ਇਸ ਤੋਂ ਇਲਾਵਾ ਆਪਣੇ ਕੋਲ iPhone 8 ਮਿਲ ਜਾਣਗੇ ਬਿਲਕੁਲ ਫਰੈਸ਼ ਪੀਸ।
ਇਹਦੀ ਗਰੰਟੀ ਵਾਰੰਟੀ ਵੀ ਨਾਲ?
ਗਾਰੰਟੀ, ਸ਼ਾਪ ਵਾਰੰਟੀ ਦਿੰਦੇ ਆ ਜੀ। ਕੋਈ ਵੀ ਸਾਡੇ ਕੋਲ ਸੈਕਿੰਡ ਹੈਂਡ ਫੋਨ ਲੈ ਕੇ ਜਾਓਗੇ, ਇਹ ਨਹੀਂ ਹੈ ਕਿ ਤੁਸੀਂ ਘਰ ਗਏ 2-4 ਦਿਨ ਨੂੰ ਕੋਈ ਪ੍ਰੋਬਲਮ ਆ ਗਈ ਤਾਂ ਆਪਾਂ ਕਹਾਂਗੇ ਬਾਕੀ ਦੁਕਾਨਦਾਰਾਂ ਵਾਂਗੂ ਵੀ ਤੁਸੀਂ ਸੈੱਟ ਲਿਆਊਗਾ, ਤੋੜ ਲਿਆਊਗਾ। ਨਹੀਂ, ਫੋਨ ਬਸ ਟੁੱਟਾ ਨਹੀਂ ਹੋਣਾ ਚਾਹੀਦਾ, ਬਾਕੀ ਕੋਈ ਚੱਕਰ ਨਹੀਂ। ਚਾਹੇ ਹਫਤੇ ਬਾਅਦ ਵੀ ਸਾਡੇ ਕੋਲ ਆ ਕੇ ਫੋਨ ਰਿਪਲੇਸ ਕਰਾ ਲਓ, ਕੋਈ ਚੱਕਰ ਨਹੀਂ
ਜਿੱਦਾਂ ਇੱਥੇ ਬੱਚੇ ਕਾਫੀ ਲਫਲੀ ਤੇ ਪੜ੍ਹਦੇ ਹੈਗੇ, ਤੇ ਜਿਹੜਾ ਇੱਥੇ ਫੋਨ ਰਿਪੇਅਰ ਵੀ ਹੁੰਦੇ ਹੈਗੇ?
ਜੀ। ਫੋਨ ਦੀ ਰਿਪੇਅਰ ਪੂਰੀ ਆਪਣੇ ਕੋਲ ਹੈਗੀ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਪ੍ਰੋਪਰ ਰਿਪੇਅਰ ਦਾ ਸੈਟਅਪ ਹੈਗਾ ਤੇ ਦੋ ਮੁੰਡੇ ਰਿਪੇਅਰ ਵਾਲੇ ਸਪੈਸ਼ਲ ਆਪਣੇ ਕੋਲ ਹੈਗੇ ਆ ਜੀ। ਕਿਸੇ ਵੀ ਤਰ੍ਹਾਂ ਦੀ ਰਿਪੇਅਰ ਹੋਵੇ ਆਈਫੋਨ, ਐਂਡਰੋਇਡ ਦੀ, ਫੁੱਲ ਜਿਹੜੀ ਹੈ ਕਿ ਸੇਮ ਡੇ ਰਿਪੇਅਰ ਕਰਕੇ ਦਿੰਦੇ ਆ ਜੀ ਆਪਾਂ।
ਤੇ ਮਾੜੇ ਦਰਸ਼ਕਾਂ ਨੂੰ ਆਪਣਾ ਐਡਰੈਸ ਦੱਸ ਦਿਓ।
ਐਡਰੈਸ ਹੈਗਾ ਜੀ ਆਪਣਾ ਲਵਲੀ ਯੂਨੀਵਰਸਿਟੀ ਦੇ ਕੋਲ ਮੇੜੂ ਰੋਡ, ਲਾਅ ਗੇਟ ਰੋਡ ਹੈਗਾ ਜੀ। ਜੀਟੀ ਰੋਡ ਤੋਂ ਸਿਰਫ 500 ਮੀਟਰ ਦੂਰ ਹੈਗਾ। ਗੂਗਲ ਮੈਪ 'ਚ ਵੀ ਐਰੀ ਲੁਬਾਣਾ ਸਰਚ ਕਰੋਗੇ ਤੇ ਤੁਹਾਨੂੰ ਐਡਰੈਸ ਜਿਹੜਾ ਮਿਲ ਜੂਗਾ ਜੀ।
ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ
ਫੋਨ ਨੰਬਰ ਹੈਗਾ ਜੀ 7529011114। ਇੱਕ ਹੋਰ ਐਡੀਸ਼ਨਲ ਨੰਬਰ ਹੈਗਾ ਜੀ 95926 21626।
ਤੇ ਇੰਸਟਾਗ੍ਰਾਮ ਦਾ ਵੀ ਦੱਸ ਦਿਓ।
ਇੰਸਟਾਗ੍ਰਾਮ ਹੈਗਾ ਜੀ ਐਰੀ_ਲੁਬਾਣਾ, ਜਿੱਥੇ ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓਜ਼ ਵਗੈਰਾ ਸਾਰੇ ਦੇਖ ਸਕਦੇ ਹੋ। ਤੇ ਆਪਾਂ ਹੈਗੇ ਹਾਂ ਜੀ ਆਥੋਰਾਈਜ਼ਡ ਰੀਸੇਲਰ ਹੈਗੇ ਐਪਲ ਦੇ।
ਕਿਆ ਬਾਤ।